ਜਿਮਨੀ ਚੋਣਾਂ ਦੇ ਵਿੱਚ ਅ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਜਿਹੜੇ ਨੇ ਸੁਖਵਿੰਦਰ ਕੌਰ ਇਸ ਵੇਲੇ ਅਦਾਲਤ ਦੇ ਵਿੱਚ ਪਹੁੰਚੇ ਹੋਏ ਨੇ, ਕਿਉਂਕਿ Kanchanpreet Kaur ਦੀ ਪੇਸ਼ੀ ਹੋਣ ਵਾਲੀ ਹੈ। ਸੁਖਵਿੰਦਰ ਕੌਰ ਸਾਡੇ ਨਾਲ ਮੌਜੂਦ ਹੈ। ਮੈਮ, ਕੀ ਕਹਿਣਾ ਚਾਹੁੰਦੇ ਜੇ? ਕਿਤੇ ਨਾ ਕਿਤੇ ਵੱਡੀ ਗੱਲ ਹੈ, ਤੁਹਾਡੀ ਹੀ ਬੇਟੀ ਪ੍ਰਚਾਰ ਕਰਦੀ ਪਈ ਸੀ ਤੇ ਇਸ ਵੇਲੇ ਉਹਨਾਂ ਨੂੰ
ਤੇ ਬਹੁਤ ਧੱਕੇਸ਼ਾਹੀ ਹੋਈ। ਮੇਰੀ ਬੇਟੀ ਤੇ ਅੱਗੇ ਵੀ ਪਰਚੇ ਹੋਏ ਸੀ, ਜ਼ਮਾਨਤ ਮਿਲੀ ਸੀ ਤੇ ਅੱਜ ਵੀ ਮਾਨਯੋਗ ਅਦਾਲਤ ਤੇ ਸਾਨੂੰ ਪੂਰਾ ਭਰੋਸਾ ਵਾ ਕਿ ਉਹਨਾਂ ਨੂੰ ਜ਼ਮਾਨਤ ਮਿਲੇਗੀ।
ਜੀ ਹੂੰ। ਹਾਂਜੀ, ਕਿ- ਕਿਸ ਤਰ੍ਹਾਂ ਲੱਗਦਾ ਹੈ ਕਿ ਵੇਖੋ ਪ੍ਰਚਾਰ ਕਰਦੀ ਪਈ ਸੀ ਤੁਹਾਡੀ ਬੇਟੀ, ਤਾਂ ਇਸ ਹਾਲਾਤਾਂ ਵਿੱਚ ਅ, ਗ੍ਰਿਫਤਾਰ ਕਰ ਲਿੱਤਾ? ਪਹਿਲਾਂ ਸਿਰਫ ਤੇ ਸਿਰਫ ਇਨਵੈਸਟੀਗੇਸ਼ਨ ਦੇ ਵਿੱਚ ਅ, ਅ, ਜਾਂਚ ਵਾਸਤੇ ਬੁਲਾਇਆ ਗਿਆ ਸੀ ਤਾਂ ਗ੍ਰਿਫਤਾਰੀ ਹੋ ਗਈ। ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਹੀ ਸਿਆਸਤ?
ਵੇਖੋ ਜੀ, ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਦਬਾਅ ਦਾ ਤੇ ਦਬਾਅ ਤਹਿਤ ਪ੍ਰਸ਼ਾਸਨ ਕਰ ਰਿਹਾ, ਤੇ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੂੰਗੀ ਕਿ ਤੁਸੀਂ ਇੰਨੇ ਵੀ ਨਾ ਦੱਬ ਜਾਓ ਵੀ ਕੱਲ ਨੂੰ ਤੁਹਾਨੂੰ ਇਹਦਾ ਲੇਖਾ ਜੋਖਾ ਵਾਹਿਗੁਰੂ ਦੀ ਕਚਹਿਰੀ 'ਚ ਦੇਣਾ ਪਵੇ ਤੇ ਇੱਕ ਮਾਂ ਦੀ ਬਦ ਸੀਸ ਨਾ ਲਿਓ।
ਜੀ ਹਾਂ ਹਾਂ
ਇਹ ਮੈਂ ਕਹੂੰਗੀ, ਮਾਂ ਦੀ ਬਦ ਸੀਸ ਲੱਗੇ ਨਾ ਤੇ ਉੱਥੇ ਰੱਬ ਦੀ ਵੀ ਕੁਛ ਨਹੀਂ ਕਰ ਸਕਦਾ ਵੀ।
ਹਾਂਜੀ, ਹਲਕੇ ਦੇ ਵਿੱਚ ਨਜ਼ਰ ਆਓਗੇ? ਕਿਉਂਕਿ ਬੜੀ ਵੱਡੀ ਗਿਣਤੀ ਵਿੱਚ, ਚਾਹੇ ਤੁਸੀਂ ਦੂਸਰੇ ਨੰਬਰ ਤੇ ਜੇ, ਪਰ ਬੜੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਤੁਹਾਨੂੰ ਸਮਰਥਨ ਦਿੱਤਾ ਹੈ। ਲੋਕਾਂ ਦੇ ਵਿੱਚ ਨਜ਼ਰ ਆਓਗੇ ਉਸੇ ਤਰੀਕੇ ਦੇ ਨਾਲ?
ਜੀ ਬਿਲਕੁਲ, ਜਿਸ ਤਰ੍ਹਾਂ ਹਲਕਾ ਨਿਵਾਸੀਆਂ ਨੇ ਸਾਡਾ ਸਾਥ ਦਿੱਤਾ ਵਾ ਤੇ ਅਸੀਂ ਚੌਵੀ ਘੰਟੇ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਵਾਂ। ਜਿੱਥੇ ਵੀ ਲੋੜ ਪੈਂਦੀ ਆ, ਸਾਡੀ ਪਾਰਟੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਸਾਰੇ ਹੀ ਆਪਣੇ ਵਰਕਰਾਂ ਦੇ ਨਾਲ ਵਾ, ਚੌਵੀ ਘੰਟੇ ਹਾਜ਼ਰ ਵਾ। ਕਿਤੇ ਵੀ ਲੋੜ ਪੈਂਦੀ, ਦੁੱਖ ਸੁੱਖ ਵਿੱਚ ਹਮੇਸ਼ਾ ਹੀ ਪਾਰਟੀ ਨਾਲ ਰਹਿੰਦੀ।
ਮਨ ਵਿੱਚ ਡਰ ਕੋਈ, ਖੌਫ ਕੋਈ ਕਿ ਇਸ ਤਰ੍ਹਾਂ ਦਾ ਕਦਮ ਚੁੱਕ ਸਕਦੇ ਤੇ ਅੱਗੋਂ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੋ ਸਕਦੀ?
ਡਰ ਵੇਖੋ ਜੀ, ਆਪਾਂ ਕ੍ਰਾਈਮ ਨਹੀਂ ਕੀਤਾ ਕੋਈ, ਇਸ ਕਰਕੇ ਮਨ 'ਚ ਡਰ ਨਹੀਂਗਾ। ਬਾਕੀ ਸਚਾਈ ਦੇ ਨਾਲ ਖੜੇ ਆ ਤੇ ਉਹ ਮਾਲਕ ਤੇ ਆਸਰਾ ਵਾ, ਉਹ ਸਚਾਈ ਦੀ ਜਿੱਤ ਕਰਾਊ ਹਮੇਸ਼ਾ ਹੀ।
ਅੱਛਾ, ਕੰਚਨਪ੍ਰੀਤ ਨੂੰ ਜਿਸ ਤਰੀਕੇ ਨਾਲ ਗ੍ਰਿਫਤਾਰੀ ਕੀਤੀ ਗਈ ਆ, ਅ, ਕਿਤੇ ਨਾ ਕਿਤੇ ਲੋਕ ਵੀ ਇਸ ਅ, ਗੱਲ ਦੀ ਨਿੰਦਾ ਜ਼ਰੂਰ ਕਰਦੇ ਪਏ ਨੇ ਕਿ ਇਹ ਨਹੀਂ ਹੋਣਾ ਚਾਹੀਦਾ, ਜਿਸ ਤਰ੍ਹਾਂ ਤੁਹਾਡੇ ਜਿਹੜੇ ਸਮਰਥਕ ਨੇ। ਕੰਚਨਪ੍ਰੀਤ ਜਦੋਂ ਗ੍ਰਿਫਤਾਰ ਹੋਈ, ਉਸ ਤੋਂ ਬਾਅਦ ਤੁਹਾਡੀ ਇੱਕ ਵਾਰ ਦੀ ਮੁਲਾਕਾਤ ਹੋਈ ਹੈ ਵੀ ਕਿਸ ਤਰੀਕੇ ਨਾਲ ਰਵੱਈਆ ਉੱਥੇ ਅਪਣਾਇਆ ਗਿਆ?
ਨਹੀਂ ਨਹੀਂ, ਬਿਲਕੁਲ ਮੁਲਾਕਾਤ ਨਹੀਂ ਹੋਈ।
ਅਜੇ ਪਹਿਲੀ ਮੁਲਾਕਾਤ ਅੱਜ।
ਹਾਂਜੀ, ਪਹਿਲੀ ਮੁਲਾਕਾਤ ਮੁਲਾਕਾਤ ਨਹੀਂ ਹੋਈ। ਬਾਕੀ ਉਹ ਪੰਜਾਬ ਦੀ ਧੀ ਆ, ਪੰਜਾਬੀਆਂ ਨੂੰ ਫਿਕਰ ਉਹਦਾ। ਮੇਰੀ ਧੀ ਮਗਰੋਂ ਆ, ਹੁਣ ਉਹ ਪੰਜਾਬ ਦੀ ਧੀ ਬਣ ਗਈ ਆ, ਪਾਰਟੀ ਦੀ ਧੀ ਬਣ ਗਈ ਆ ਤੇ ਉਹਨਾਂ ਨੂੰ ਜ਼ਿਆਦਾ ਫਿਕਰ, ਸਾਰਾ ਪੰਜਾਬ ਉਹਦੇ ਨਾਲ ਵਾ ਤੇ ਮੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ।
ਸ਼੍ਰੋਮਣੀ ਅਕਾਲੀ ਦਲ ਕਿੰਨਾ ਕੁ ਨਾਲ ਆ ਤੁਹਾਡੇ ਇਸ ਵੇਲੇ?
ਸਾਰਾ ਸ਼੍ਰੋਮਣੀ ਪ੍ਰਧਾਨ ਸਾਹਿਬ ਤੋਂ ਲੈ ਕੇ ਲੀਡਰ ਸਾਹਿਬਾਨ ਲੈ ਕੇ ਵਰਕਰ ਸਾਹਿਬਾਨ, ਪੰਚ ਸਰਪੰਚ ਸਾਰੇ ਹੀ ਨਾਲ ਵਾ, ਸਾਰੇ ਹੀ ਨਾਲ।
ਸਾਰੇ ਨਾਲ ਹੈ। ਅੱਛਾ, ਕਿਤੇ ਨਾ ਕਿਤੇ ਵੱਡੀ ਇੱਕ ਗੱਲ ਹੈ ਜਿਸ ਤਰੀਕੇ ਦੇ ਨਾਲ ਹੋਇਆ, ਤਾਂ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਤੁਹਾਡਾ ਵੀ ਇੱਕ ਰੁਤਬਾ ਅਸੀਂ ਕਹਿ ਸਕਦੇ ਕਿ ਪੂਰੇ ਦੇਸ਼ ਦੇ ਵਿੱਚ ਨਜ਼ਰ ਆਉਂਦਾ ਪਿਆ, ਜਿਸ ਤਰੀਕੇ ਨਾਲ ਗ੍ਰਿਫਤਾਰੀ ਕਰ ਦਿੱਤੀ ਗਈ ਹੈ? ਪਹਿਲਾਂ ਨੋਰਮਲ ਸੀ, ਤੁਸੀਂ ਸਿਰਫ ਆਪਣੇ ਹਲਕੇ ਦਾ ਧਿਆਨ ਰੱਖਦੇ ਸੀ, ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਤੁਹਾਡਾ ਨਾਮ ਜਿਹੜਾ ਉਹ ਨਜ਼ਰ ਆਉਂਦਾ ਪਿਆ, ਕੰਚਨਪ੍ਰੀਤ ਦਾ ਨਾਮ ਨਜ਼ਰ ਆ ਰਿਹਾ।
ਨਹੀਂ ਚਾਹੁੰਦੀਆਂ ਕਿ ਕੋਈ ਲੀਡਰ ਸਾਹਮਣੇ ਆਵੇ, ਨੌਜਵਾਨ ਬੱਚਿਆਂ ਨੂੰ ਅੱਗੇ ਨਹੀਂ ਆਉਣ ਦਿੱਤੀਆਂ ਤੇ ਉਹ ਨੌਜਵਾਨ ਇੱਕ ਲੀਡਰ ਵਜੋਂ ਉੱਭਰ ਰਹੀ ਸੀ, ਇਸ ਕਰਕੇ ਇਹ ਵੀ ਕਰਦੇ ਰਹੇ ਤੇ ਹੁਣ ਵੀ ਕਰਾਂਗੇ।
ਤਾਂ ਬਿਲਕੁਲ ਇਹ ਇਹ ਕੰਚਨਪ੍ਰੀਤ ਦੇ ਮਦਰ ਨੇ ਜਿਨ੍ਹਾਂ ਨੇ ਗੱਲਬਾਤ ਸਾਂਝੀ ਕੀਤੀ ਹੈ। ਤਾਂ ਹੋਰ ਵੀ ਅਸੀਂ ਗੱਲਬਾਤ ਜ਼ਰੂਰ ਸਾਂਝੀ ਕਰਾਂਗੇ, ਹੋਰ ਵੀ ਅ, ਪਰਿਵਾਰ ਦੇ ਮੈਂਬਰ ਜਿਹੜੇ ਇੱਥੇ ਜ਼ਰੂਰ ਪਹੁੰਚੇ ਹੋਏ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਤਰਨਤਾਰਨ। ਜਿਮਨੀ ਚੋਣਾਂ ਦੇ ਵਿੱਚ ਅ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਜਿਹੜੇ ਨੇ ਸੁਖਵਿੰਦਰ ਕੌਰ ਇਸ ਵੇਲੇ ਅਦਾਲਤ ਦੇ ਵਿੱਚ ਪਹੁੰਚੇ ਹੋਏ ਨੇ ਕਿਉਂਕਿ Kanchanpreet Kaur ਦੀ ਪੇਸ਼ੀ ਹੋਣ ਵਾਲੀ ਹੈ। ਸੁਖਵਿੰਦਰ ਕੌਰ ਸਾਡੇ ਨਾਲ ਮੌਜੂਦ ਹੈ। ਮੈਮ, ਕੀ ਕਹਿਣਾ ਚਾਹੁੰਦੇ ਜੇ? ਕਿਤੇ ਨਾ ਕਿਤੇ ਵੱਡੀ ਗੱਲ ਹੈ, ਤੁਹਾਡੀ ਹੀ ਬੇਟੀ ਪ੍ਰਚਾਰ ਕਰਦੀ ਪਈ ਸੀ ਤੇ ਇਸ ਵੇਲੇ ਉਹਨਾਂ ਨੂੰ
ਤੇ ਬਹੁਤ ਧੱਕੇਸ਼ਾਹੀ ਹੋਈ। ਮੇਰੀ ਬੇਟੀ ਤੇ ਅੱਗੇ ਵੀ ਪਰਚੇ ਹੋਏ ਸੀ, ਜ਼ਮਾਨਤ ਮਿਲੀ ਸੀ ਤੇ ਅੱਜ ਵੀ ਮਾਨਯੋਗ ਅਦਾਲਤ ਤੇ ਸਾਨੂੰ ਪੂਰਾ ਭਰੋਸਾ ਵਾ ਕਿ ਉਹਨਾਂ ਨੂੰ ਜ਼ਮਾਨਤ ਮਿਲੇਗੀ।
ਜੀ ਹਾਂਜੀ, ਕਿ ਕਿਸ ਤਰ੍ਹਾਂ ਲੱਗਦਾ ਹੈ ਕਿ ਵੇਖੋ ਪ੍ਰਚਾਰ ਕਰਦੀ ਪਈ ਸੀ ਤੁਹਾਡੀ ਬੇਟੀ ਤਾਂ ਇਸ ਹਾਲਾਤਾਂ ਵਿੱਚ ਅ, ਗ੍ਰਿਫਤਾਰ ਕਰ ਲਿੱਤਾ? ਪਹਿਲਾਂ ਸਿਰਫ ਤੇ ਸਿਰਫ ਇਨਵੈਸਟੀਗੇਸ਼ਨ ਦੇ ਵਿੱਚ ਅ, ਅ, ਜਾਂਚ ਵਾਸਤੇ ਬੁਲਾਇਆ ਗਿਆ ਸੀ ਤਾਂ ਗ੍ਰਿਫਤਾਰੀ ਹੋ ਗਈ। ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਹੀ ਸਿਆਸਤ?
ਵੇਖੋ ਜੀ, ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਦਬਾਅ ਦਾ ਤੇ ਦਬਾਅ ਤਹਿਤ ਪ੍ਰਸ਼ਾਸਨ ਕਰ ਰਿਹਾ, ਤੇ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੂੰਗੀ ਕਿ ਤੁਸੀਂ ਇੰਨੇ ਵੀ ਨਾ ਦੱਬ ਜਾਓ ਵੀ ਕੱਲ ਨੂੰ ਤੁਹਾਨੂੰ ਇਹਦਾ ਲੇਖਾ ਜੋਖਾ ਵਾਹਿਗੁਰੂ ਦੀ ਕਚਹਿਰੀ 'ਚ ਦੇਣਾ ਪਵੇ ਤੇ ਇੱਕ ਮਾਂ ਦੀ ਬਦਸੀਸ ਨਾ ਲਿਓ।
ਜੀ ਹਾਂ ਹਾਂ
ਇਹ ਮੈਂ ਕਹੂੰਗੀ, ਮਾਂ ਦੀ ਬਦਸੀਸ ਲੱਗੇ ਨਾ ਤੇ ਉੱਥੇ ਰੱਬ ਦੀ ਵੀ ਕੁਛ ਨਹੀਂ ਕਰ ਸਕਦਾ ਵੀ।
ਹਾਂਜੀ, ਹਲਕੇ ਦੇ ਵਿੱਚ ਨਜ਼ਰ ਆਓਗੇ? ਕਿਉਂਕਿ ਬੜੀ ਵੱਡੀ ਗਿਣਤੀ ਵਿੱਚ, ਚਾਹੇ ਤੁਸੀਂ ਦੂਸਰੇ ਨੰਬਰ ਤੇ ਜੇ, ਪਰ ਬੜੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਤੁਹਾਨੂੰ ਸਮਰਥਨ ਦਿੱਤਾ ਹੈ। ਲੋਕਾਂ ਦੇ ਵਿੱਚ ਨਜ਼ਰ ਆਓਗੇ ਉਸੇ ਤਰੀਕੇ ਦੇ ਨਾਲ?
ਜੀ ਬਿਲਕੁਲ, ਜਿਸ ਤਰ੍ਹਾਂ ਹਲਕਾ ਨਿਵਾਸੀਆਂ ਨੇ ਸਾਡਾ ਸਾਥ ਦਿੱਤਾ ਵਾ ਤੇ ਅਸੀਂ ਚੌਵੀ ਘੰਟੇ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਵਾਂ। ਜਿੱਥੇ ਵੀ ਲੋੜ ਪੈਂਦੀ ਆ, ਸਾਡੀ ਪਾਰਟੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਸਾਰੇ ਹੀ ਆਪਣੇ ਵਰਕਰਾਂ ਦੇ ਨਾਲ ਵਾ, ਚੌਵੀ ਘੰਟੇ ਹਾਜ਼ਰ ਵਾ। ਕਿਤੇ ਵੀ ਲੋੜ ਪੈਂਦੀ, ਦੁੱਖ ਸੁੱਖ ਵਿੱਚ ਹਮੇਸ਼ਾ ਹੀ ਪਾਰਟੀ ਨਾਲ ਰਹਿੰਦੀ।
ਮਨ ਵਿੱਚ ਡਰ ਕੋਈ, ਖੌਫ ਕੋਈ ਕਿ ਇਸ ਤਰ੍ਹਾਂ ਦਾ ਕਦਮ ਚੁੱਕ ਸਕਦੇ ਤੇ ਅੱਗੋਂ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੋ ਸਕਦੀ?
ਡਰ ਵੇਖੋ ਜੀ, ਆਪਾਂ ਕ੍ਰਾਈਮ ਨਹੀਂ ਕੀਤਾ ਕੋਈ, ਇਸ ਕਰਕੇ ਮਨ 'ਚ ਡਰ ਨਹੀਂਗਾ। ਬਾਕੀ ਸਚਾਈ ਦੇ ਨਾਲ ਖੜੇ ਆ ਤੇ ਉਹ ਮਾਲਕ ਤੇ ਆਸਰਾ ਵਾ, ਉਹ ਸਚਾਈ ਦੀ ਜਿੱਤ ਕਰਾਊ ਹਮੇਸ਼ਾ ਹੀ।
ਅੱਛਾ, ਕੰਚਨਪ੍ਰੀਤ ਨੂੰ ਜਿਸ ਤਰੀਕੇ ਨਾਲ ਗ੍ਰਿਫਤਾਰੀ ਕੀਤੀ ਗਈ ਆ, ਅ, ਕਿਤੇ ਨਾ ਕਿਤੇ ਲੋਕ ਵੀ ਇਸ ਅ, ਗੱਲ ਦੀ ਨਿੰਦਾ ਜ਼ਰੂਰ ਕਰਦੇ ਪਏ ਨੇ ਕਿ ਇਹ ਨਹੀਂ ਹੋਣਾ ਚਾਹੀਦਾ, ਜਿਸ ਤਰ੍ਹਾਂ ਤੁਹਾਡੇ ਜਿਹੜੇ ਸਮਰਥਕ ਨੇ। ਕੰਚਨਪ੍ਰੀਤ ਜਦੋਂ ਗ੍ਰਿਫਤਾਰ ਹੋਈ, ਉਸ ਤੋਂ ਬਾਅਦ ਤੁਹਾਡੀ ਇੱਕ ਵਾਰ ਦੀ ਮੁਲਾਕਾਤ ਹੋਈ ਹੈ ਵੀ ਕਿਸ ਤਰੀਕੇ ਨਾਲ ਰਵੱਈਆ ਉੱਥੇ ਅਪਣਾਇਆ ਗਿਆ?
ਨਹੀਂ ਨਹੀਂ, ਬਿਲਕੁਲ ਮੁਲਾਕਾਤ ਨਹੀਂ ਹੋਈ।
ਅਜੇ ਪਹਿਲੀ ਮੁਲਾਕਾਤ ਅੱਜ?
ਹਾਂਜੀ, ਪਹਿਲੀ ਮੁਲਾਕਾਤ ਮੁਲਾਕਾਤ ਨਹੀਂ ਹੋਈ। ਬਾਕੀ ਉਹ ਪੰਜਾਬ ਦੀ ਧੀ ਆ, ਪੰਜਾਬੀਆਂ ਨੂੰ ਫਿਕਰ ਉਹਦਾ। ਮੇਰੀ ਧੀ ਮਗਰੋਂ ਆ, ਹੁਣ ਉਹ ਪੰਜਾਬ ਦੀ ਧੀ ਬਣ ਗਈ ਆ, ਪਾਰਟੀ ਦੀ ਧੀ ਬਣ ਗਈ ਆ ਤੇ ਉਹਨਾਂ ਨੂੰ ਜ਼ਿਆਦਾ ਫਿਕਰ, ਸਾਰਾ ਪੰਜਾਬ ਉਹਦੇ ਨਾਲ ਵਾ ਤੇ ਮੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ।
ਸ਼੍ਰੋਮਣੀ ਅਕਾਲੀ ਦਲ ਕਿੰਨਾ ਕੁ ਨਾਲ ਆ ਤੁਹਾਡੇ ਇਸ ਵੇਲੇ?
ਸਾਰਾ ਸ਼੍ਰੋਮਣੀ ਪ੍ਰਧਾਨ ਸਾਹਿਬ ਤੋਂ ਲੈ ਕੇ ਲੀਡਰ ਸਾਹਿਬਾਨ ਲੈ ਕੇ ਵਰਕਰ ਸਾਹਿਬਾਨ, ਪੰਚ ਸਰਪੰਚ ਸਾਰੇ ਹੀ ਨਾਲ ਵਾ, ਸਾਰੇ ਹੀ ਨਾਲ।
ਸਾਰੇ ਨਾਲ ਹੈ। ਅੱਛਾ, ਕਿਤੇ ਨਾ ਕਿਤੇ ਵੱਡੀ ਇੱਕ ਗੱਲ ਹੈ ਜਿਸ ਤਰੀਕੇ ਦੇ ਨਾਲ ਹੋਇਆ, ਤਾਂ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਤੁਹਾਡਾ ਵੀ ਇੱਕ ਰੁਤਬਾ ਅਸੀਂ ਕਹਿ ਸਕਦੇ ਕਿ ਪੂਰੇ ਦੇਸ਼ ਦੇ ਵਿੱਚ ਨਜ਼ਰ ਆਉਂਦਾ ਪਿਆ, ਜਿਸ ਤਰੀਕੇ ਨਾਲ ਗ੍ਰਿਫਤਾਰੀ ਕਰ ਦਿੱਤੀ ਗਈ ਹੈ? ਪਹਿਲਾਂ ਨੋਰਮਲ ਸੀ, ਤੁਸੀਂ ਸਿਰਫ ਆਪਣੇ ਹਲਕੇ ਦਾ ਧਿਆਨ ਰੱਖਦੇ ਸੀ, ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਤੁਹਾਡਾ ਨਾਮ ਜਿਹੜਾ ਉਹ ਨਜ਼ਰ ਆਉਂਦਾ ਪਿਆ, ਕੰਚਨਪ੍ਰੀਤ ਦਾ ਨਾਮ ਨਜ਼ਰ ਆ ਰਿਹਾ।
ਨਹੀਂ ਚਾਹੁੰਦੀਆਂ ਕਿ ਕੋਈ ਲੀਡਰ ਸਾਹਮਣੇ ਆਵੇ, ਨੌਜਵਾਨ ਬੱਚਿਆਂ ਨੂੰ ਅੱਗੇ ਨਹੀਂ ਆਉਣ ਦਿੱਤੀਆਂ ਤੇ ਉਹ ਨੌਜਵਾਨ ਇੱਕ ਲੀਡਰ ਵਜੋਂ ਉੱਭਰ ਰਹੀ ਸੀ, ਇਸ ਕਰਕੇ ਇਹ ਵੀ ਕਰਦੇ ਰਹੇ ਤੇ ਹੁਣ ਵੀ ਕਰਾਂਗੇ।
ਤਾਂ ਬਿਲਕੁਲ ਇਹ ਇਹ ਕੰਚਨਪ੍ਰੀਤ ਦੇ ਮਦਰ ਨੇ ਜਿਨ੍ਹਾਂ ਨੇ ਗੱਲਬਾਤ ਸਾਂਝੀ ਕੀਤੀ ਹੈ। ਤਾਂ ਹੋਰ ਵੀ ਅਸੀਂ ਗੱਲਬਾਤ ਜ਼ਰੂਰ ਸਾਂਝੀ ਕਰਾਂਗੇ। ਹੋਰ ਵੀ ਅ, ਪਰਿਵਾਰ ਦੇ ਮੈਂਬਰ ਜਿਹੜੇ ਇੱਥੇ ਜ਼ਰੂਰ ਪਹੁੰਚੇ ਹੋਏ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Tarn Taran.